ਦੇਖੋ, ਦਾਦੂਵਾਲ ਜੀ, ਬਾਬਾ ਜੀ ਜਿਹੜੇ ਨੇ, ਉਹ ਸਰਕਾਰ ਦੇ ਹੱਥਾਂ 'ਚ ਖੇਡਦੇ ਨੇ। ਸਿੱਖ ਕੌਮ ਨੇ ਕਦੀ ਸਰਕਾਰਾਂ ਦੀ ਦਖਲਅੰਦਾਜ਼ੀ ਬਰਦਾਸ਼ਤ ਨਹੀਂ ਕੀਤੀ। ਇਸ ਸਥਾਨ ਤੇ ਜਿੱਥੇ ਖੜ੍ਹੇ ਹਾਂ, ਇੱਥੇ ਹੀ ਮੋਰਚੇ ਲੱਗੇ ਸੀਗੇ 1920 ਦੇ ਵਿੱਚ, ਔਰ ਕਿਸ ਤਰੀਕੇ ਗੋਰੀ ਸਰਕਾਰ ਨੂੰ ਝੁਕਣਾ ਪਿਆ। ਗੋਰੀ ਸਰਕਾਰ ਨੇ 1857 ਦਾ ਗਦਰ ਦਬਾ ਦਿੱਤਾ ਸੀ, ਲੇਕਿਨ ਖਾਲਸੇ ਦੀ ਜੋ ਇੱਥੋਂ ਅਕਾਲ ਤਖਤ ਤੋਂ ਮੋਰਚਾ ਲੱਗਾ ਸੀ, ਨਹੀਂ ਦਬਾ ਸਕੇ। ਅੱਜ ਭਾਰਤੀ ਜਨਤਾ ਪਾਰਟੀ ਇੱਕ ਬਹੁਤ ਵੱਡੀ ਗਲਤੀ ਕਰ ਰਹੀ ਹੈ ਕਿ ਜਿਹੜੇ ਗੁਰੂ ਸਥਾਨਾਂ ਦੇ ਵਿੱਚ ਦਖਲਅੰਦਾਜ਼ੀ ਕਰਦੀ ਪਈ ਹੈ। ਦਿੱਲੀ 'ਚ ਦੇਖ ਲਓ ਤੁਸੀਂ, ਭਾਵੇਂ ਉਹ ਕਾਲਕਾ ਹੋਵੇ, ਸਰਸਾ ਹੋਵੇ, ਕਾਹਲੋਂ ਹੋਵੇ, ਮੈਂ ਸਮਝਦਾ ਇੱਦਾਂ ਹੀ ਹਰਿਆਣੇ 'ਚ ਉਹਨਾਂ ਨੇ ਦਖਲਅੰਦਾਜ਼ੀ ਕੀਤੀ। ਔਰ ਬਾਬਾ ਦਾਦੂਵਾਲ, ਮੈਂ ਸਮਝਦਾ, ਜਿਤਨੀ ਬੁਰੀ ਤਰ੍ਹਾਂ ਦਾ ਹਾਰੇ ਨੇ ਜਾਂ ਉਹਨਾਂ ਦੀ ਪਾਰਟੀ ਹਾਰੀ ਹੈ, ਸਿੱਖਾਂ ਨੇ ਇੱਕ ਸੁਨੇਹਾ ਦਿੱਤਾ, ਹਰਿਆਣੇ ਦੇ ਸਿੱਖਾਂ ਨੇ, ਕਿ